ਲਓ ਜੀ, ਆਪਣੇ ਬਣਾਈ ਹੈ ਜੀ ਬੱਚੇ ਦੀ ਜਾਕਟ, ਤੇ ਇਹ 'ਤੇ ਆਪਾਂ ਜਿਹੜਾ ਹੈਗਾ ਮੋਤੀ ਬਾਰਡਰ, ਹਾਂਜੀ, ਜਿਵੇਂ ਮੋਤੀ ਡਿਜ਼ਾਈਨ ਲਾ ਲਓ ਵੀ ਮੋਤੀਆਂ ਦੀ ਤਰ੍ਹਾਂ ਬਣਿਆ ਹੋਇਆ ਬਾਰਡਰ ਹੈ, ਤੇ ਉਸੇ ਤਰ੍ਹਾਂ ਹੀ ਆਪਾਂ ਇਹਦੇ ਨਾਲ ਨਾਲ ਇਹਦੀ ਪੱਟੀ ਬਣਾਈ ਆ। ਤੇ ਹੁਣ ਆਪਣਾ ਇਹ ਥੋੜ੍ਹਾ ਜਿਹਾ ਰਹਿੰਦਾ ਜੀ ਕੰਪਲੀਟ ਹੋਣ ਤੋਂ, ਤੇ ਆਪਾਂ ਤੁਹਾਨੂੰ ਕੰਪਲੀਟ ਕਰਕੇ ਫਿਰ ਤੁਹਾਨੂੰ ਮੋਢੇ ਜੋੜਨੇ ਦੱਸਾਂਗੇ ਜੀ। ਸਲਾਈਆਂ ਨਾਲ ਹੀ ਮੋਢੇ ਜੁੜ ਜਾਂਦੇ ਆ, ਤੇ ਆਪਾਂ ਕਿਵੇਂ ਸਲਾਈਆਂ ਨਾਲ ਮੋਢੇ ਜੋੜਦੇ ਆ, ਵੀਡੀਓ ਨਾਲ ਬਣੇ ਰਹੋ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ। ਹਾਂਜੀ, ਹੁਣ ਆਪਾਂ ਤੁਹਾਨੂੰ ਬਿਨਾਂ ਸੂਈ ਤੋਂ ਸਿਉਣ ਪਾਉਣੀ ਦੱਸਾਂਗੇ ਜੀ ਸਲਾਈਆਂ ਨਾਲ ਹੀ। ਲਓ ਜੀ, ਇਸ ਤਰ੍ਹਾਂ ਕਰਕੇ ਦੋਨੇ ਜਿਵੇਂ ਹੈਗਾ ਪਹਿਲੇ ਪੱਲੇ ਦਾ ਮੋਢਾ ਹੋ ਗਿਆ ਤੇ ਪਿਛਲਾ ਪੱਲੇ ਦਾ ਮੋਢਾ ਹੋ ਗਿਆ, ਤੇ ਉਹਨਾਂ ਨੂੰ ਆਪਾਂ ਦੋਨਾਂ ਹੀ ਸਲਾਈਆਂ 'ਤੇ ਰੱਖ ਲਿਆ ਕੁੰਡਿਆਂ ਨੂੰ ਇਸ ਤਰ੍ਹਾਂ ਕਰਕੇ। ਆਹ ਪਿਛਲੇ ਪੱਲੇ ਦੇ ਨੇ, ਆਹ ਅਗਲੇ ਪੱਲੇ ਦੇ ਨੇ, ਤੇ ਇਹਨੂੰ ਆਪਾਂ ਇੱਕ ਕੁੰਡਾ ਪਿਛਲੇ ਦਾ, ਇੱਕ ਅਗਲੇ ਦਾ, ਇਸ ਤਰ੍ਹਾਂ ਚੱਕ ਕੇ ਬੁਣ ਲੈਣਾ ਜੀ। ਪਹਿਲਾਂ ਇਕੱਠੇ ਕਰ ਲੈਣੇ ਨੇ ਇੱਕ ਸਲਾਈ 'ਤੇ ਬੁਣ ਕੇ, ਤੇ ਫਿਰ ਜਿਹੜਾ ਪਿਛਲਾ ਕੁੰਡਾ ਹੁੰਦਾ ਉਹਨੂੰ ਚੱਕ ਕੇ ਇਹਦੇ ਉੱਤੋਂ ਦੀ ਟਪਾ ਦੇਣਾ। ਲਓ ਜੀ, ਇਸੇ ਤਰ੍ਹਾਂ ਫਿਰ ਇੱਕ ਕੁੰਡਾ ਪਿਛਲੀ ਸਲਾਈ ਦਾ, ਇੱਕ ਅਗਲੀ ਦਾ ਲੈ ਕੇ ਇਹਨਾਂ ਨੂੰ ਬੁਣ ਲਿਆ, ਫਿਰ ਇਹ ਕੁੰਡਾ ਉੱਤੋਂ ਦੀ ਟਪਾਤਾ ਇਹਦੇ। ਹਾਂਜੀ, ਅੱਗੇ ਫਿਰ ਇਹ ਫਿਰ ਇਹਦੇ ਉੱਤੋਂ ਦੀ ਟਪਾਉਣਾ। ਲਓ ਜੀ, ਇਸ ਤਰ੍ਹਾਂ ਕਰਕੇ ਜਿਹੜੀ ਹੈਗੀ ਇਹ ਬੰਦ ਹੁੰਦਾ ਜਾਂਦਾ, ਤੇ ਆਪਾਂ ਪੂਰੀ ਸਿਲਾਈ ਸਲਾਈਆਂ ਨਾਲ ਹੀ ਕਰਾਂਗੇ ਜੀ ਮੋਢੇ ਦੀ। ਇੱਥੇ ਆਪਾਂ ਨੂੰ ਸੂਈ ਦੀ ਲੋੜ ਨਹੀਂ ਪੈਂਦੀ। ਲਓ ਜੀ, ਬਸ ਆਪਾਂ ਲਾਗੇ ਨੇੜੇ ਹੁਣ ਆਪਾਂ ਬਣਾ ਦੇਣੀ ਹੈ। ਵੀਡੀਓ ਨਾਲ ਬਣੇ ਰਹੋ ਜੀ। ਬਾਕੀ ਇਹ ਸਿਲਾਈ ਪਈ ਹੋਈ ਬਹੁਤ ਵਧੀਆ ਲੱਗਦੀ ਹੈ ਜੀ, ਤੇ ਦਿਖਦੀ ਨਹੀਂ ਹੈਗੀ ਤੋਪੇ ਵਗੈਰਾ। ਜਿਵੇਂ ਆਪਾਂ ਸੂਈ ਨਾਲ ਪਾਉਂਦੇ ਹਾਂ ਤਾਂ ਉਹਦੇ ਵਿੱਚ ਤੋਪੇ ਦਿਸਦੇ ਆ ਨਾ, ਤਾਂ ਇਹਦੇ ਵਿੱਚ ਤੋਪੇ ਨਹੀਂ ਦਿਸਦੇ ਤੇ ਪੂਰੀ ਸਾਫ਼-ਸਾਫ਼ ਹੁੰਦੀ ਹੈ।
ਲਓ ਜੀ, ਇੱਕ ਕੁੰਡਾ ਉਹਦਾ, ਇੱਕ ਉਹਦਾ ਲੈ ਕੇ ਦੋਨਾਂ ਨੂੰ ਬੁਣ ਲਿਆ। ਫਿਰ ਉਸੇ ਤਰ੍ਹਾਂ ਉੱਪਰ ਦੀ ਟਪਾ ਦੇਣਾ। ਹਾਂਜੀ, ਅੱਗੇ ਫੇਰ ਇੱਕ ਕੁੰਡਾ ਉਹਦਾ, ਇੱਕ ਉਹਦਾ ਬੁਣ ਲਿਆ, ਦੋਨਾਂ ਨੂੰ ਇਕੱਠਾ, ਤੇ ਪਿਛਲਾ ਕੁੰਡਾ ਇਹਦੇ ਉੱਪਰ ਦੀ ਟਪਾ ਦੇਣਾ। ਲਓ ਜੀ, ਆਪਣਾ ਇੱਕ ਕੁੰਡਾ ਰਹਿ ਗਿਆ। 8 ਕੁੰਡੇ ਆਪਣੇ ਹੈਗੇ ਨੇ ਪੱਟੀ ਦੇ, ਆਪਾਂ ਉਹ ਪੱਟੀ ਦੇ ਰੱਖਾਂਗੇ ਕਿਉਂਕਿ ਪੱਟੀ ਬੁਣ ਕੇ ਇਹਦੇ ਨਾਲ ਜੋੜਨੀ ਹੈ। ਲਓ ਜੀ, ਲਓ ਜੀ, ਹੁਣ ਇਹ ਆਪਣੀ ਸਿਲਾਈ ਪੂਰੀ ਹੋ ਗਈ ਜੀ, ਮੋਢੇ ਦੀ ਸਿਉਣ ਪੈ ਗਈ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਕਿਵੇਂ। ਲਓ ਜੀ, ਦੇਖੋ ਪੁੱਠੇ ਪਾਸੇ ਇਸ ਤਰ੍ਹਾਂ ਪੈਂਦੀ ਹੈ ਇਹ ਸਿਉਣ ਤੇ ਸਿੱਧੇ ਪਾਸੇ ਇਸ ਤਰ੍ਹਾਂ ਪੈ ਕੇ ਤਿਆਰ ਹੋ ਜਾਂਦੀ ਹੈ ਜੀ। ਲਓ ਜੀ, ਚੰਗੀ ਤਰ੍ਹਾਂ ਦੇਖੋ ਤੇ ਇਸ ਤਰ੍ਹਾਂ ਸਿਉਣ ਪੈਂਦੀ ਹੈ ਤੇ ਬਹੁਤ ਵਧੀਆ ਲੱਗਦੀ ਹੈ। ਤੇ ਤੁਸੀਂ ਵੀ ਬਣਾ ਕੇ ਦੇਖਿਓ ਪਾ ਕੇ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਜੀ। Thank you ਜੀ, ਧੰਨਵਾਦ।